ਗੁਰੂ ਪਿਆਰਿਓ, ਇੱਕ ਵਾਰ ਮੇਰੇ ਜਗਤ ਪਿਤਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦੇ ਦੂਸਰੇ ਵਾਰਸ ਧੰਨ ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਸ੍ਰੀ ਖਡੂਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਸਨ ਔਰ ਬੱਚਿਆਂ ਨੂੰ ਗੁਰਮੁਖੀ ਸਿਖਾ ਰਹੇ ਸਨ, ਪੜ੍ਹਾ ਰਹੇ ਸਨ। ਤੇ ਇੰਨੇ ਚਿਰ ਨੂੰ ਸਤਿਗੁਰਾਂ ਕੋਲ ਹਮਾਯੂੰ ਪਹੁੰਚ ਜਾਂਦਾ ਹੈ। ਹਮਾਯੂੰ ਬਾਬਰ ਦਾ ਪੁੱਤਰ ਸੀ। ਹਮਾਯੂੰ ਜੋ ਕਿ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਆਗਰੇ ਦੀ ਧਰਤੀ ਤੋਂ ਭੱਜਿਆ ਤੇ ਜਾਨ ਬਚਾਉਂਦਾ ਹੋਇਆ ਲਾਹੌਰ ਪਹੁੰਚਦਾ ਹੈ। ਲਾਹੌਰ ਤੋਂ ਬਾਅਦ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦਾ ਹੈ। ਪਰ ਹੁਣ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕੋਲ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚ ਜਾਂਦਾ ਹੈ ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬੱਚਿਆਂ ਨੂੰ ਪੜ੍ਹਾ ਰਹੇ ਸਨ। ਸਤਿਗੁਰਾਂ ਨੇ ਧਿਆਨ ਨਾ ਦਿੱਤਾ। ਜਦੋਂ ਸਤਿਗੁਰਾਂ ਨੇ ਧਿਆਨ ਨਹੀਂ ਦਿੱਤਾ ਤੇ ਹਮਾਯੂੰ ਜਿਹੜਾ ਹੰਕਾਰ ਦਾ ਭਰਿਆ ਹੋਇਆ ਸੀ, ਇਹਨੂੰ ਇਹ ਸੀ ਕਿ ਮੈਂ ਬਾਦਸ਼ਾਹ ਹਾਂ, ਪਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ। ਇੰਨੇ ਨੂੰ ਕੀ ਕਰਦਾ ਹੈ ਹਮਾਯੂੰ, ਮਿਆਨ ਦੇ ਵਿੱਚੋਂ ਆਪਣੀ ਤਲਵਾਰ ਕੱਢ ਲੈਂਦਾ ਹੈ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਮੇਰੇ ਵੱਲ ਕਿਉਂ ਨਹੀਂ ਵੇਖਿਆ। ਤੇ ਜਿਉਂ ਹੀ ਮਿਆਨ ਦੇ ਵਿੱਚੋਂ ਤਲਵਾਰ ਕੱਢਦਾ ਹੈ ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਨਜ਼ਰ ਹਮਾਯੂੰ ਤੇ ਪੈ ਜਾਂਦੀ ਹੈ। ਸਤਿਗੁਰੂ ਹਮਾਯੂੰ ਨੂੰ ਕਹਿੰਦੇ ਨੇ, ਹਮਾਯੂੰ, ਤੂੰ ਫਕੀਰਾਂ ਦੇ ਉੱਤੇ ਆਪਣੀ ਤਲਵਾਰ ਕੱਢਦਾ ਹੈ, ਜਦੋਂ ਸ਼ੇਰ ਸ਼ਾਹ ਸੂਰੀ ਨੇ ਤੇਰੇ ਉੱਤੇ ਹਮਲਾ ਕੀਤਾ, ਇਹ ਉਦੋਂ ਤੇਰੀ ਤਲਵਾਰ ਕਿੱਥੇ ਸੀ? ਜਦੋਂ ਇਹ ਗੱਲ ਹਮਾਯੂੰ ਸੁਣਦਾ ਹੈ ਤਾਂ ਹੈਰਾਨ ਹੋ ਜਾਂਦਾ ਹੈ। ਉਹਦਾ ਜਿਹੜਾ ਹੰਕਾਰ ਦਾ ਸਿਰ ਸੀ ਉਹ ਵੱਢਿਆ ਜਾਂਦਾ ਹੈ ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਨਤਮਸਤਕ ਹੁੰਦਾ ਹੈ ਤੇ ਮਾਫੀ ਮੰਗਦਾ ਹੈ, ਗੁਰੂ ਪਾਤਸ਼ਾਹ ਜੀ ਮੇਰੇ ਤੋਂ ਗਲਤੀ ਹੋ ਗਈ ਹੈ। ਸਤਿਗੁਰ ਕਹਿੰਦੇ, ਮਾਫ ਤਾਂ ਤੈਨੂੰ ਕਰ ਦਿਆਂਗੇ, ਪਰ ਇਹ ਦੱਸ, ਤੁਹਾਡੀ ਤਲਵਾਰ ਹੈ ਜਿਹੜੀ ਇਹ ਨਿਹੱਥੇ ਉੱਤੇ, ਫਕੀਰਾਂ ਉੱਤੇ, ਆਮ ਲੋਕਾਂ ਦੇ ਉੱਤੇ ਕਿਉਂ ਉੱਠਦੀ ਹੈ? ਹੁਣ ਤੈਨੂੰ ਸ਼ੇਰ ਸ਼ਾਹ ਸੂਰੀ ਟੱਕਰਿਆ ਸੀ ਨਾ ਸਾਹਮਣੇ ਤੇਰੇ ਬਰਾਬਰ ਦਾ, ਫਿਰ ਉਦੋਂ ਤੇਰੀ ਤਲਵਾਰ ਕਿੱਥੇ ਸੀ? ਸੋ ਕਹਿਣ ਦਾ ਮਤਲਬ ਇਹ ਹੈ, ਗੁਰੂ ਪਾਤਸ਼ਾਹ ਨੇ ਹਮਾਯੂੰ ਦਾ ਹੰਕਾਰ ਤੋੜਿਆ ਸੀ, ਪਰ ਇਸ ਸਾਖੀ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ। ਅੱਜ ਵੀ ਬਹੁਤ ਸਾਰੇ ਐਸੇ ਲੋਕ ਨੇ, ਹੋ ਸਕਦਾ ਮੈਂ ਵੀ ਉਹਨਾਂ ਦੇ ਵਿੱਚ ਆ ਜਾਂਦਾ, ਅਸੀਂ ਆਪਣੇ ਬਰਾਬਰ ਤੇ ਅਤੇ ਆਪਣੇ ਤੋਂ ਉੱਤੇ ਵਾਲੇ ਨਾਲ ਟੱਕਰ ਨਹੀਂ ਲੈਂਦੇ, ਉਹਦੇ ਉੱਤੇ ਅਸੀਂ ਰੋਹਬ ਨਹੀਂ ਪਾ ਸਕਦੇ ਜਦੋਂ ਕੋਈ ਗਲਤੀ ਹੁੰਦੀ ਹੈ ਜਾਂ ਕੁਛ ਵੀ ਹੁੰਦਾ ਹੈ। ਪਰ ਹਮੇਸ਼ਾ ਅਸੀਂ ਮਾੜੇ ਦੇ ਉੱਤੇ ਆਪਣਾ ਜ਼ੋਰ ਚਲਾਉਣ ਤੱਕ ਜਾਂਦੇ ਹਾਂ। ਇਹ ਗੱਲ ਯਾਦ ਰੱਖੋ, ਜੇ ਟੱਕਰ ਲੈਣੀ ਹੋਵੇ ਤਾਂ ਬਰਾਬਰ ਦੇ ਨਾਲ ਲੈ ਕੇ ਵੇਖੋ, ਫਿਰ ਪਤਾ ਲੱਗਦਾ, ਕਿਉਂਕਿ ਭੱਜਦਿਆਂ ਨੂੰ ਵਾਹਣ ਫਿਰ ਇੱਕੋ ਜਿਹੇ ਹੋ ਜਾਂਦੇ ਨੇ। ਇਸ ਕਰਕੇ ਆਪਣੇ ਤੋਂ ਉੱਪਰ ਦੇ ਉੱਤੇ ਅਤੇ ਬਰਾਬਰ ਦੇ ਉੱਤੇ ਜੇ ਨਹੀਂ ਸਾਡੀ ਚੱਲਦੀ ਤਾਂ ਸਾਨੂੰ ਇਹ ਵੀ ਅਧਿਕਾਰ ਨਹੀਂ ਕਿ ਅਸੀਂ ਆਪਣੇ ਤੋਂ ਗਰੀਬ ਦੇ ਉੱਤੇ, ਲਾਚਾਰ ਦੇ ਉੱਤੇ ਜਾਂ ਕਿਸੇ ਫਕੀਰ ਦੇ ਉੱਤੇ ਰੋਹਬ ਜਮਾਈਏ। ਇਹ sakhi ਤੋਂ ਮਿਲਦਾ ਹੈ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨੂੰ ਮੂੰਹ ਤੋੜ ਜਵਾਬ ਦੇ ਸਕਦੇ ਸੀ, ਪਰ ਸਤਿਗੁਰ ਹਮਾਯੂੰ ਦਾ ਹੰਕਾਰ ਤੋੜਨਾ ਚਾਹੁੰਦੇ ਸੀ। ਤੇ ਗੁਰੂ ਪਿਆਰਿਓ, ਆਓ ਆਪਾਂ ਵੀ ਇਸ sakhi ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਸਵਾਰੀਏ ਕਿ ਕਦੇ ਵੀ ਨਿਹੱਥੇ ਦੇ ਉੱਤੇ, ਆਪਣੇ ਤੋਂ ਕਮਜ਼ੋਰ ਉੱਤੇ, ਕਿਸੇ ਫਕੀਰ ਉੱਤੇ ਕਦੇ ਵੀ ਹੱਥ ਨਾ ਚੁੱਕੀਏ, ਕਦੇ ਵੀ ਉਹਨੂੰ ਤੋਹੀਨ ਨਾ ਕਰੀਏ, ਉਹਦੀ ਬੇਇੱਜ਼ਤੀ ਨਾ ਕਰੀਏ ਤੇ ਨਾ ਹੀ ਕਦੇ ਉਹਦੇ ਉੱਤੇ ਆਪਣਾ ਰੋਹਬ ਜਮਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸੁਣੋ, ਸ਼ੇਅਰ ਕਰੋ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ, ਤਾਂ ਜੋ ਜਿਹੜੇ ਸਾਡੇ ਉੱਤੇ ਵੀ ਸਾਨੂੰ ਕਮਜ਼ੋਰ ਸਮਝ ਕੇ ਜ਼ੁਲਮ ਕਰ ਰਹੇ ਨੇ, ਅੱਤਿਆਚਾਰ ਕਰ ਰਹੇ ਨੇ, ਉਹਨਾਂ ਤੱਕ ਵੀਡੀਓ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੀ ਬਰਾਬਰ ਦੇ ਨਾਲ ਟੱਕਰ ਲੈਣ ਜੋਗੇ ਨਹੀਂ, ਅਸੀਂ ਵੀ ਆਪਣੇ ਨੀਵੇਂ ਤੇ ਰੋਹਬ ਪਾਉਣ ਜੋਗੇ ਹਾਂ। ਸਵਾਦ ਤਾਂ ਆਉਂਦਾ ਜੇ ਸਾਨ੍ਹ ਨੂੰ ਸਾਨ੍ਹ ਟੱਕਰੇ, ਸ਼ੇਰ ਨੂੰ ਸ਼ੇਰ ਟੱਕਰੇ, ਬਰਾਬਰ ਦੇ ਨੂੰ ਬਰਾਬਰ ਦਾ ਟੱਕਰੇ। ਨਹੀਂ ਕਮਜ਼ੋਰ ਉੱਤੇ ਤਾਂ ਹਰ ਕੋਈ ਜ਼ੋਰ ਪਾਉਂਦਾ ਹੈ। ਆਪਣੇ ਇਸ Gurbani and History YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ gurbani ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।